ਸਤਿ ਸ਼੍ਰੀ ਅਕਾਲ ਜੀ। ਗਾਂਧੀ ਚੌਂਕ ਦਾ ਇਹ ਵੀਡੀਓ ਜੋ ਕਿ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ, ਵਾਇਰਲ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਹਦੇ 'ਚ ਤੁਸੀਂ ਦੇਖਦੇ ਪਏ ਹੋ ਕਿ ਇੱਕ E ਰਿਕਸਾ ਜਿਹੜਾ ਆ ਉਹ ਮਿੰਟਾਂ ਦੇ ਵਿੱਚ ਸਵਾਰੀ ਸਮੇਤ ਪਲਟ ਜਾਂਦਾ ਆ। ਗਾਂਧੀ ਚੌਂਕ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ, ਜਿੱਥੇ E ਰਿਕਸਾ ਪਲਟ ਜਾਂਦਾ ਆ। ਗਾਂਧੀ ਚੌਂਕ ਦੇ ਵਿੱਚ E ਰਿਕਸਾ ਸਣੇ ਸਵਾਰੀ ਹੀ ਪਲਟ ਜਾਂਦਾ ਆ, ਪਰ ਬਾਲ-ਬਾਲ ਸਵਾਰੀ ਤੇ ਡਰਾਈਵਰ ਦੀ ਜਿਹੜੀ ਇਹ ਜਾਨ ਬਚ ਜਾਂਦੀ ਹੈ। ਸਵਾਰੀਆਂ ਈ ਰਿਕਸ਼ੇ ਦੇ ਵਿੱਚ ਬੈਠੀਆਂ ਹੋਈਆਂ ਸੀ ਤੇ ਈ ਰਿਕਸ਼ਾ ਜਿਹੜਾ ਆ, ਤੁਸੀਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ ਇਹ ਤਸਵੀਰਾਂ ਜੋ ਕਿ ਬਹੁਤ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ ਕਿ ਗਾਂਧੀ ਚੌਂਕ ਬਟਾਲਾ ਦੇ ਵਿੱਚ ਈ ਰਿਕਸ਼ਾ ਜਿਹੜਾ ਆ ਉਹ ਪਲਟ ਜਾਂਦਾ ਆ। ਈ ਰਿਕਸ਼ਾ ਪਲਟਣ ਦੀਆਂ ਲਾਈਵ ਤਸਵੀਰਾਂ ਜਿਹੜੀਆਂ ਨੇ ਉਹ ਕੈਪਚਰ ਹੋਈਆਂ ਨੇ ਤੇ ਵੀਡੀਓ ਤੇਜ਼ੀ ਦੇ ਨਾਲ ਜਿਹੜਾ ਆ ਉਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ ਤੇ ਅਸੀਂ ਵੀ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੋ ਕਿ ਗਾਂਧੀ ਨਗਰ ਦੀਆਂ ਨੇ, ਗਾਂਧੀ ਚੌਂਕ ਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਬਟਾਲਾ ਦੇ ਵਿੱਚ ਗਾਂਧੀ ਚੌਂਕ ਦੀਆਂ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਕਿ ਇੱਕ ਈ ਰਿਕਸ਼ਾ ਤੇਜ਼ੀ ਦੇ ਨਾਲ ਜਿਹੜਾ ਆ ਪਲਟ ਜਾਂਦਾ ਆ। ਇੱਕ ਈ ਰਿਕਸ਼ਾ ਜਿਹੜਾ ਤੁਸੀਂ ਪਲਟਦਾ ਹੋਇਆ ਦੇਖਦੇ ਪਏ ਹੋ, ਸਵਾਰੀਆਂ ਸਮੇਤ ਪਲਟ ਜਾਂਦਾ ਆ ਤੇ ਦੌੜ ਕੇ ਜਿਹੜਾ ਆ ਪਬਲਿਕ ਸਵਾਰੀਆਂ ਨੂੰ ਬਾਹਰ ਕੱਢਦੀ ਹੈ। ਸਵਾਰੀਆਂ ਬਿਲਕੁਲ ਠੀਕ ਠਾਕ ਬਾਹਰ ਆ ਜਾਂਦੀਆਂ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਕਿ ਇੱਕ ਈ ਰਿਕਸ਼ਾ ਜੋ ਕਿ ਗਾਂਧੀ ਚੌਂਕ ਬਟਾਲਾ ਦਾ ਦੱਸਿਆ ਜਾ ਰਿਹਾ, ਬਟਾਲਾ ਦੇ ਵਿੱਚ ਜਦੋਂ ਇਹ ਰਿਕਸ਼ਾ ਪਲਟਦਾ ਤੇ ਇਹ ਜਿਹੜਾ ਲਾਈਵ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੁੰਦੀਆਂ ਸਾਡੇ ਕੋਲ ਪਹੁੰਚਦੀਆਂ ਨੇ ਤੇ ਸੋਚਿਆ ਕਿ ਅਸੀਂ ਵੀ ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਦਈਏ। ਇਹ ਤਸਵੀਰਾਂ ਲਗਾਤਾਰ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ।